HOSHIARPUR ਦੇ ਹਲਕਾ ਟਾਂਡਾ ਉੜਮੁੜ ਅਧੀਨ ਆਉਂਦੇ ਪਿੰਡ ਜਲਾਲਪੁਰ 'ਚ ਬੀਤੀ ਰਾਤ ਅਣਪਛਾਤੇ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਲੁੱਟ-ਖੋਹ ਕਰਨ ਦੀ ਨੀਅਤ ਨਾਲ ਸਾਬਕਾ ਫੌਜੀ ਜਾਵਿੰਦ ਸਿੰਘ ਨੂੰ ਗੋਲੀ ਮਾਰ ਕੇ ਗੰਭੀਰ ਰੂਪ 'ਚ ਜ਼ਖਮੀ ਕਰ ਦੇਣ ਦੀ ਖਬਰ ਸਾਹਮਣੇ ਆਈ ਹੈ। ਗੰਭੀਰ ਜ਼ਖਮੀ ਹੋਏ ਜਾਵਿੰਦ ਸਿੰਘ ਨੂੰ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਸਰਕਾਰੀ ਹਸਪਤਾਲ ਟਾਂਡਾ ਵਿਖੇ ਪਹੁੰਚਾਇਆ ਗਿਆ, ਜਿੱਥੋਂ ਉਸ ਦੀ ਹਾਲਤ ਨੂੰ ਗੰਭੀਰ ਦੇਖਦਿਆਂ ਹੋਇਆਂ ਡਾਕਟਰਾਂ ਵੱਲੋਂ ਉਸ ਨੂੰ ਕਿਸੇ ਹੋਰ ਹਸਪਤਾਲ 'ਚ ਰੈਫਰ ਕਰ ਦਿੱਤਾ ਗਿਆ। ਸਰਕਾਰੀ ਹਸਪਤਾਲ 'ਚ ਜ਼ਖਮੀ ਹੋਏ ਜਾਵਿੰਦ ਸਿੰਘ ਨੇ ਦੱਸਿਆ ਕਿ ਉਹ ਆਪਣੀ ਪਤਨੀ ਨਾਲ ਕਿਸੇ ਵਿਆਹ ਸਮਾਗਮ 'ਚ ਭਾਗ ਲੈਣ ਤੋਂ ਬਾਅਦ ਆਪਣੇ ਘਰ ਪਿੰਡ ਜਲਾਲਪੁਰ ਪਹੁੰਚਿਆ ਸੀ ਤੇ ਗੱਡੀ 'ਚੋਂ ਬਾਹਰ ਨਿਕਲ ਕੇ ਘਰ ਦੇ ਗੇਟ ਤੇ ਖੜਾ ਸੀ। ਇਸ ਦੌਰਾਨ ਮੋਟਰਸਾਈਕਲ ਤੇ ਦੋ ਅਣਪਛਾਤੇ ਲੁਟੇਰੇ ਆਏ ਤੇ ਆਉਂਦਿਆਂ ਸਾਰ ਹੀ ਉਹਨਾਂ ਨੇ ਉਸ ਕੋਲੋਂ ਪੈਸੇ ਅਤੇ ਗਹਿਣਿਆਂ ਦੀ ਮੰਗ ਕੀਤੀ ਤੇ ਜਦੋਂ ਉਸ ਵੱਲੋਂ ਮਨਾ ਕਰ ਦਿੱਤਾ ਗਿਆ ਤਾਂ ਲੁਟੇਰਿਆਂ ਵੱਲੋਂ ਉਸ ਨਾਲ ਹੱਥੋਂ-ਪਾਈ ਸ਼ੁਰੂ ਕਰ ਦਿੱਤੀ ਗਈ ਤੇ ਇਸ ਦੌਰਾਨ ਲੁਟੇਰਿਆਂ ਵੱਲੋਂ ਉਸ ਦੇ ਢਿੱਡ 'ਚ ਗੋਲੀ ਮਾਰ ਦਿੱਤੀ ਗਈ, ਜਿਸ ਕਾਰਨ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਤੇ ਉਕਤ ਲੁਟੇਰੇ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਵਿਭਾਗ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਅਗਲੀ ਕਾਰਵਾਈ 'ਚ ਜੁਟ ਗਏ। ਟਾਂਡਾ ਤੋਂ HOSHIARPUR NEWS ਦੇ ਨਾਲ ਰਾਜਿੰਦਰ ਸਿੰਘ ਦੀ ਰਿਪੋਰਟ।
ਇੱਕ ਮਿੰਟ, ਹਾਂਜੀ।
ਭਾਈ ਚੱਲ ਗਈ, ਮੈਂ ਅਸੀਂ ਗੱਡੀ ਲਿਆ ਕੇ ਰੋਕੀ ਗੇਟ ਦੇ ਅੱਗੇ ਨਾ, ਤੇ ਉਤਰਨ ਲੱਗਾ ਤੇ ਪਹਿਲੇ ਘਰ ਦੀ ਉਤਰ ਕੇ ਗੇਟ ਖੋਲ੍ਹਣ ਲੱਗੀ ਆ।
ਹਾਂਜੀ।
ਦੋ ਜਣੇ ਆਏ ਮੋਟਰਸਾਈਕਲ ਤੇ, ਇੱਕ ਮੋਟਰਸਾਈਕਲ ਤੇ ਬੈਠਾ ਰਿਹਾ ਤੇ ਇੱਕ ਨੇ ਆ ਕੇ ਮੈਨੂੰ ਕਿਹਾ ਜੋ ਕੁਛ ਹੈਗਾ ਕੱਢ ਦੇ, ਘਰ ਦੀ ਨੂੰ ਕਹਿੰਦਾ। ਤੇ ਉਹਨੇ ਉਹ ਪਰੇ ਉੱਡ ਗਈ, ਉਹ ਗੇਟ ਕਹਿੰਦੀ ਪਰੇ ਹੋ ਗੇਟ ਖੋਲ੍ਹਣ ਦੇ ਮੈਨੂੰ, ਤੇ ਮੇਰੇ ਗੋਲੀ ਮਾਰਤੀ, ਪਹਿਲੇ ਸਿਰ 'ਚ ਮਾਰੀ।
ਪਹਿਚਾਣ ਦੇ ਵਿੱਚ ਸੀ ਬੰਦੇ ਤੁਹਾਡੇ ਉਹ?
ਉਹ ਨਹੀਂ ਨਹੀਂ ਪਛਾਣ ਨਹੀਂ, ਮੂੰਹ ਬੰਨੇ ਉਹ ਲੁਟੇਰੇ ਸੀ, ਕਹਿੰਦੇ ਕੱਢ ਦੋ ਜੋ ਕੁਛ ਹੈਗਾ।
ਪਤਾ ਨਹੀਂ ਗੁੰਡਾਗਰਦੀ ਕਰਨ ਆਏ ਸੀ। ਹਾਂ।
ਸਾਡੇ ਕੋਲ ਨਾ ਇੱਕ ਸਵਾ ਕੁ ਅੱਠ ਵਜੇ ਐਮਰਜੈਂਸੀ ਦੇ ਵਿੱਚ ਪੇਸ਼ੈਂਟ ਆਏ ਸੀ ਜਲਾਲਪੁਰ ਤੋਂ, ਇਹ ਜੈਵਿਨ ਸਿੰਘ ਨਾਮ ਹੈ ਉਹਨਾਂ ਦਾ, ਅਤੇ ਉਹ ਆਏ ਸੀ ਅਤੇ ਆਪਾਂ ਉਹਨਾਂ ਨੂੰ ਦੇਖਿਆ, ਐਮਰਜੈਂਸੀ 'ਚ ਪਾਇਆ, ਉਹਨਾਂ ਨੂੰ ਫਸਟ ਏਡ ਦਿੱਤੀ ਅਤੇ ਉਹਨਾਂ ਦਾ ਜਿਹੜਾ ਦੇਖਿਆ ਸੀ ਅਤੇ ਉਹਨਾਂ ਦੇ ਇੱਕ ਲੈਫਟ ਸਾਈਡ ਦੇ ਉੱਤੇ, ਲੈਫਟ ਹਾਈਪੋਕੌਂਡਰੀਅਮ ਰੀਜਨ ਦੇ ਉੱਤੇ ਇੱਕ ਬੁਲੇਟ ਵਰਗੀ ਜਾਂ ਕੋਈ ਇੰਜਰੀ ਵਰਗਾ ਨਿਸ਼ਾਨ ਸੀਗਾ। ਬਾਕੀ ਆਪਾਂ ਉਹਨਾਂ ਨੂੰ ਅੱਗੇ ਫਰਦਰ ਮੈਨੇਜਮੈਂਟ ਲਈ ਇੱਥੇ ਉਹ ਅੱਗੇ ਹੁਸ਼ਿਆਰਪੁਰ ਰੈਫਰ ਕਰਤਾ, ਸਿਵਲ ਹਸਪੀਟਲ ਹੁਸ਼ਿਆਰਪੁਰ 'ਚ ਰੈਫਰ ਕਰਤਾ ਵਾ।
ਕਿੱਦਾਂ ਦੀ ਕੰਡੀਸ਼ਨ ਸੀ ਉਹਦੀ ਡਾਕਟਰ ਸਾਹਿਬ?
ਪੇਸ਼ੈਂਟ ਤੇ ਠੀਕ ਸੀ, ਸਟੇਬਲ ਸੀ ਪੇਸ਼ੈਂਟ। ਪੇਸ਼ੈਂਟ ਸਟੇਬਲ ਸੀ ਬਿਲਕੁਲ, ਗੱਲਬਾਤ ਕਰ ਰਿਹਾ ਸੀ, ਪੂਰੇ ਹੋਸ਼ ਵਿਆਹ 'ਚ ਸੀ।
ਹਾਂਜੀ।
ਅਤੇ ਅੱਗੇ ਫਰਦਰ ਇਨਫੋਰਮੇਸ਼ਨ ਤੁਸੀਂ ਹੁਸ਼ਿਆਰਪੁਰ ਤੋਂ ਹੀ ਮਿਲੂਗੀ ਤੁਹਾਨੂੰ।
ਉਹ ਸਾਰੇ ਪਤਾ ਲੱਗਾ ਜੀ ਸਾਨੂੰ ਵੀ ਜਲਾਲਪੁਰ ਅੱਡੇ ਦੇ ਕਿਤੇ ਲਾਗੇ ਨਾ ਅ, ਸ- ਅ, ਜਵਿੰਦਰ ਸਿੰਘ ਸਾਨੂੰ ਸੰਤੋਖ ਸਿੰਘ ਤੇ ਇਹ ਬੰਦਿਆਂ ਨੇ ਕੋਈ ਗੋਲੀ ਗੋਲੀ ਚਲਾ ਦਿੱਤੀ। ਉਸ ਸੰਬੰਧ ਵਿੱਚ ਜਿਹੜੇ ਨੇ ਵੀ ਇੱਥੇ ਆ ਕੇ ਇਹਨੂੰ ਲੈ ਕੇ ਇੱਥੇ ਆਪਣੇ ਜਵਿੰਦਰ ਸਿੰਘ ਨੂੰ ਸਿਵਲ ਹਸਪਤਾਲ ਸਾਡੇ ਲੈ ਕੇ ਆਏ ਤੇ ਜਿਨ੍ਹਾਂ ਨੂੰ ਫਸਟ ਏਡ ਦੇ ਕੇ ਡਾਕਟਰ ਸਾਹਿਬ ਨੇ ਜਿਹੜਾ ਅਗਾਂਹ ਰੈਫਰ ਕਰਤਾ। ਉਸ ਤੋਂ ਬਾਅਦ ਆਪਣੀ ਕਾਰਵਾਈ ਕਰ ਰਹੇ ਹਾਂ ਆਪਾਂ। ਬਾਅਦ 'ਚ ਅਜੇ ਬਿਆਨ ਸਟੇਟਮੈਂਟ ਦਰਜ ਕਰਕੇ ਜੋ ਬਣਦੀ ਕਾਰਵਾਈ ਆਪਾਂ ਕਰ ਰਹੇ ਹਾਂ।